ਮੱਝਾਂ ਦੇ ਵਿੱਚ ਆਏ ਕੁਝ ਮੁੰਡੇ ਰਲ ਕੇ ਮੇਲੇ ਕਰਨ ਲਾਏ, ਇਹਨੂੰ ਬਲੈਕ ਗੋਲਡ ਦਾ ਨਾਂ ਦਿੱਤਾ।
ਜੀ
ਅੱਜ ਮੰਨ ਲਓ ਜੇ ਕਿਤੇ ਕੋਈ ਵੱਡੀ ਮੀਟਿੰਗ ਵੀ ਹੁੰਦੀ ਹੈ, ਉੱਥੇ ਵੀ ਮੱਝ ਨੂੰ ਬਲੈਕ ਗੋਲਡ ਕਿਹਾ ਜਾਂਦਾ। ਉਹ ਸਾਰੀ ਆਪਣੀ ਸੰਸਥਾ ਦੀ ਦੇਣ ਹੀ ਹੈ ਬਲੈਕ ਗੋਲਡ, ਠੀਕ ਹੈ।
ਜੀ
ਬਲੈਕ ਗੋਲਡ ਨੂੰ ਲੋਕ ਤਾਂ ਭੁੱਲ ਗਏ ਸੀ, ਬਜ਼ੁਰਗਾਂ ਨੇ ਆਖਿਆ ਬਲੈਕ ਗੋਲਡ ਪਾ ਲਓ, ਜੇ ਕੁੜੀ ਦਾ ਵਿਆਹ ਕਰਨਾ ਤੁਰੇ ਜਾਂਦੇ ਤੋਕੜ ਵੇਚੋ, ਵੱਢਣ ਵਾਲੀ ਵੇਚੋ, ਗੱਬਣ ਵੇਚੋ, ਸਾਰੀ ਵਿਕੂ, ਠੀਕ ਹੈ। ਤਾਂ ਕੋਈ ਚੀਜ਼ ਸਪੀਡ ਨਾਲ ਨਹੀਂ ਵਿਕਦੀ। ਲੈ ਮੱਝ ਅੱਜ ਵੀ ਚੜਾ ਕੇ ਲੈ ਜਾ ਮੰਡੀ ਤੇ, ਬਸ ਦਸ ਹਜ਼ਾਰ ਘੱਟ ਮੰਗ ਲਈ, ਵਿਕ ਜੂ ਦੀ ਨਾਲ ਦੀ ਨਾਲ ਵਿਕਦੀ ਹੈ ਨਾ।
ਹਾਂ
ਇਹ ਇਹਨੂੰ ਕਹਿੰਦੇ ਸੀ ਬਲੈਕ ਗੋਲਡ। ਸੋਨਾ ਲੈ ਜਾ, ਉਹਦੀ ਵਿਕ ਜੂ ਨਾ, ਭਾਵੇਂ ਚੋਰੀ ਦਾ ਭਾਵੇਂ ਤੇਰਾ ਕੁਛ ਮਰਜ਼ੀ, ਤੂੰ ਵੇਚੇਗਾ ਕੋਈ ਲੈ ਲੂ ਯਾਰ।
ਹਾਂ
ਇਵੇਂ ਜਿਕਰੀ ਮੱਝ ਹੈ, ਜਿੱਥੇ ਲੱਖ ਦੀ ਉੱਥੇ ਤੂੰ ਕਹਦੀ ਮੈਂ ਤਾਂ ਸੱਤਰ ਦੀ ਦੇ ਦੂੰ, ਤੇਰੀ ਲੈ ਲੂ, ਠੀਕ ਹੈ।
ਹਾਂ
ਇਹਨੂੰ ਤਾਂ ਹੀ ਬਲੈਕ ਗੋਲਡ ਕਿਹਾ ਜਾਂਦਾ। ਜੇ ਇਹਦੇ ਵਿੱਚ ਆਉਂਦੇ ਆ, ਜਿਵੇਂ ਪੁਰਾਣੇ ਬਜ਼ੁਰਗ ਸੀਗੇ, ਅੱਜ ਤੱਕ ਜਿਨ੍ਹਾਂ ਕੋਲੇ ਵੀਹ ਤੀਹ ਪਸ਼ੂ ਹੁੰਦੇ ਸੀ, ਉਹਨਾਂ ਨੇ ਸਾਰਿਆਂ ਨੇ ਪਿੰਡ ਦਾ ਇਤਿਹਾਸ ਕੱਢ ਲਓ, ਜ਼ਮੀਨਾਂ ਖਰੀਦੀਆਂ। ਤੇ ਜਿਨ੍ਹਾਂ ਦੇ ਕੋਲੇ ਬਾਈ ਪਸ਼ੂ ਨਹੀਂ ਸੀ ਉਹ ਟਾਈਮਾਂ ਤੋਂ, ਉਦੋਂ ਦੇ ਅੱਜ ਤੱਕ ਜ਼ਮੀਨਾਂ ਉਹਨਾਂ ਦੀਆਂ ਵਿਕਦੀਆਂ ਗੀਆਂ। ਮੈਂ ਦੇਖਿਆ ਜ਼ਮੀਨਾਂ, ਆਪਾਂ ਨਹੀਂ ਕਹਿੰਦੇ, ਪਰਮਾਤਮਾ ਰੌ ਰਾਤ ਦਾ ਵੇਲਾ ਹਨਾ, ਸਾਰਿਆਂ ਨੂੰ ਸੁੱਖ ਸ਼ਾਂਤੀ ਰੱਖੇ, ਸਾਰੇ ਤਰੱਕੀ ਕਰਨ।
ਹਾਂ
ਪਰ ਹਕੀਕਤ ਮੈਂ ਦੇਖ ਲਈ ਵੀਰੇ, ਆਮਦਨ ਅਠਿਆਨੀ ਹੈ, ਖਰਚਾ ਰੁਪਈਆ ਬਾਈ।
ਹਾਂ ਰੁਪਈਆ।
ਅੱਧ ਕਿੱਥੋਂ ਪੂਰਾ ਕਰੋਗੇ ਬਾਈ ਤੁਸੀਂ? ਤੁਹਾਡਾ ਪੰਜ ਹਜ਼ਾਰ ਰੁਪਈਆ, ਤੁਹਾਡਾ ਖਰਚਾ ਪੰਦਰਾਂ ਹਜ਼ਾਰ ਰੁਪਈਆ ਹੋਇਆ ਪਿਆ, ਆਮਦਨ ਤੁਹਾਡੀ ਪੰਜ ਹਜ਼ਾਰ ਦੀ ਹੈ। ਦਸ ਹਜ਼ਾਰ ਅੱਜ ਤਾਂ ਤੁਸੀਂ ਪਾਈ ਜਾਂਦੇ ਆ, ਜਿੱਦੇ ਪੈਸੇ ਜ਼ਿਆਦੇ ਹੋਣਗੇ ਅਗਲੇ ਨੇ ਤਾਂ ਲੈਣੀ ਹੈ ਨਾ, ਜਦੋਂ ਅਗਲੇ ਨੇ ਲੈਣੇ ਆ ਤੇ ਉੱਥੇ ਬਸ ਉਹ ਆ ਜਾਂਦਾ।
ਜੀ।
ਹਾਂਜੀ ਵੀਰੇ,
ਇੱਕ ਪਿੰਦੀ ਬਾਈ, ਆਪਾਂ ਦੇਖਦੇ ਹਾਂ ਸੋਡੀ ਜਿਹੜੀ ਆਪਾਂ ਸੋਚ ਨੂੰ ਦੇਖ ਕੇ ਨਾ, ਪੰਜਾਬ ਦੇ ਵਿੱਚ ਹਜ਼ਾਰਾਂ ਮੁੰਡੇ ਜਿਹੜੇ ਬਾਹਰ ਜਾਣ ਤੋਂ ਇਨਕਾਰ ਕਰਕੇ ਤੇ ਆਪਦੇ ਫਾਰਮ ਜਿਹੜੇ ਸਟਾਰਟ ਕੀਤੇ ਆ ਜਾਂ ਕਰਨ ਦੀ ਸੋਚ ਰਹੇ ਆ ਨਾ, ਉਦੋਂ ਫਕਰ ਹੁੰਦਾ ਵੀ ਯਾਰ ਇੱਕ ਆਪਾਂ ਚੰਗੀ ਸੋਚ ਲੈ ਕੇ ਚੱਲੇ ਸੀ।
ਹਾਂਜੀ ਹਾਂਜੀ, ਸਟਾਰਟ ਕਰ ਲਏ। ਹਾਂਜੀ ਹਾਂਜੀ ਵੀਰੇ, ਬਹੁਤ ਫਖਰ ਹੁੰਦਾ ਬਾਈ ਸੱਚੀ ਮੁੱਚੀ ਯਾਰ। ਮੈਂ ਨਾ ਕਈ ਵਾਰੀ ਮੈਂ ਉਹ ਜਿਹੀਆਂ ਚੀਜ਼ਾਂ 'ਚ ਵੀ ਮੈਂ ਫਸਿਆ। ਮੈਂ ਮੈਂ ਤੁਹਾਨੂੰ ਮੈਂ ਦੱਸਦਾ ਅੱਜ ਤੇਰੀ ਇੰਟਰਵਿਊ 'ਚ, ਜਿਵੇਂ ਮੰਨ ਲਾ ਮੈਨੂੰ ਫੋਨ ਕਰਤਾ ਕਿਸੇ ਨੇ ਵੀ ਯਾਰ ਕੋਈ ਮੱਝ ਲੈਣੀ ਆ, ਆਪਾਂ ਮੱਝ ਦੀ ਵੀਡੀਓ ਦੇਖ ਲਈ, ਆਪਾਂ ਨੂੰ ਵੀ ਲੱਗਾ ਵੀ ਬੜਾ ਚੰਗੀ ਆ ਯਾਰ, ਚੱਡਾ ਚੁੱਡਾ ਜ਼ਬਰਦਸਤ ਆ, ਤੇ ਆਪਾਂ ਉਹਨੂੰ ਕਹਿਤਾ ਵੀ ਬਈ ਆਹ ਮੱਝ ਆ ਤੂੰ ਲੈ ਲੈ।
ਜੀ
ਅਗਲੇ ਨੇ ਮੱਝ ਤੇ ਡਾਇਰੈਕਟ ਲੈ ਲਈ।
ਜੀ
ਤਾਂ ਉਹ ਚੀਜ਼ਾਂ ਮੈਂ ਆਪ ਮੜਵਾਈਆਂ ਜੇ ਕਿਤੇ ਦੁੱਧ ਨਹੀਂ ਹੁੰਦਾ ਐਂ ਵੀ ਠੀਕ ਆ ਯਾਰ, ਬੰਦੇ ਨੂੰ ਢੇਚ ਨਾ ਪਹੁੰਚੇ, ਨਾਲੇ ਕਸੂਰ ਕੁਛ ਕਿਸੇ ਦਾ ਵੀ ਨਹੀਂ ਹੁੰਦਾ, ਠੀਕ ਆ।
ਹੂੰ ਹੂੰ
ਚੀਜ਼ ਦੇਖ ਕੇ ਲੈਤੀ, ਮੁੜ ਕੇ ਕਈ ਵਾਰੀ ਦੁੱਧ ਕਿਤੇ ਵੱਧ ਘੱਟ ਜਾਵੇ, ਕਿਉਂਕਿ ਆਪਾਂ ਨੂੰ ਪਤਾ ਹੁਣ ਫਾਰਮ ਹੈ ਵੱਡਾ ਹਨਾ।
ਹੂੰ
ਤਾਂ ਇਹ ਚੀਜ਼ਾਂ ਬਹੁਤ ਹੁੰਦੀਆਂ। ਅੱਜ ਜਿਹੜਾ ਫਕਰ ਹੈ ਵੀ ਜਿਹੜੇ ਹਜ਼ਾਰਾਂ ਮੁੰਡੇ ਜਿਹੜੇ ਬਾਹਰ ਨਹੀਂ ਗਏ, ਬੜਾ ਮਾਣ ਹੈ। ਰਾਤ ਨੂੰ ਜਦੋਂ ਸੋਚੀਦਾ ਵੀ ਯਾਰ ਬਸ ਆਪਣੀ ਇਹੀ ਮਿਹਨਤ ਆ, ਆਪਾਂ ਨਾ ਸੋਚ ਗਏ ਜੇ ਆਪਾਂ ਵੀਹ ਤੀਹ ਹਜ਼ਾਰ ਲੋਕਾਂ ਭਰਾਵਾਂ ਪਿੱਛੇ ਝਾਲ ਵੀ ਝੱਲ ਲਈ, ਤਾਂ ਅੱਜ ਆਪਾਂ ਨੂੰ ਦੇਖ ਕੇ ਯਾਰ ਹਜ਼ਾਰਾਂ ਮੁੰਡੇ ਬਾਹਰੋਂ ਜਾਣੋਂ ਰੁਕੇ ਆ, ਹਜ਼ਾਰਾਂ ਮੁੰਡਿਆਂ ਨੇ ਇੱਧਰ ਬਿਜ਼ਨਸ ਕੀਤਾ।
ਹੂੰ ਹੂੰ
ਜੇ ਉਹ ਰੋਕ ਕੇ ਕਰਨਗੇ, ਹਾਂ ਜੇ ਬਾਹਰ ਵੀ ਜਾਂਦੇ ਆ, ਇੱਕ ਭਰਾ ਬਾਹਰ ਇੱਕ ਇੱਧਰ, ਮੈਂ ਤਾਂ ਉਹਨੂੰ ਇਹੀ ਰਿਕੁਐਸਟ ਕਰਦਾ ਹੱਥ ਬੰਨ੍ਹ ਕੇ ਵੀ ਜਿੰਨਾ ਟਾਈਮ ਵਧੀਆ ਫੌ ਪੈਂਦਾ ਮੇਰੇ ਆਪਦਾ ਪੈਸਾ ਵੀਰੇ ਇੱਧਰ ਢੋਲੋ, ਕੋਈ ਜ਼ਮੀਨ ਆਪਦੀ ਇੱਧਰੋਂ ਵੇਚੋ ਨਾ, ਇੱਕ ਅੱਧਾ ਕਿੱਲਾ ਲੈਣਾ ਲਓ।
ਹੂੰ
ਜੇ ਕਿੱਲਾ ਵੀ ਨਹੀਂ ਲੈਤਾ ਜਾਂਦਾ ਤਾਂ ਮੱਝਾਂ ਤਾਂ ਇੱਕ ਜਣਾ ਕਰ ਹੀ ਸਕਦਾ। ਇੱਕ ਮੱਝ ਲੈਤੀ, ਕਿਤੇ ਫੇਰ ਲੈਤੀ, ਕਿਤੇ ਫੇਰ ਲੈਤੀ, ਦੋ ਸਾਲ ਮੱਝਾਂ ਪੰਜ ਦਸ ਤੋਂ ਬਾਅਦ, ਉਦੋਂ ਬਾਅਦ ਤਾਂ ਮੱਝਾਂ ਮੱਝਾਂ ਹੀ ਲਈ ਜਾਂਦੀਆਂ ਬਾਈ। ਤਾਂ ਫਿਰ ਉਦੋਂ ਬਾਅਦ ਤੁਹਾਨੂੰ ਕਿਤੇ ਕਰਨ ਦੀ ਲੋੜ ਨਹੀਂ, ਕਿਉਂਕਿ ਜਿਹੜੀ ਬਾਹਰਲੀ ਮਿਹਨਤ ਹੈ ਆਪਣਾ ਦੇਖਿਆ ਯਾਰ, ਨੌਕਰ ਪੰਜ ਵਜੇ ਉਠਾ ਦਿੰਦੇ ਆ ਵਿਚਾਰਿਆਂ ਨੂੰ।
ਜੀ
ਪੰਜ ਵਜੇ ਕਿਉਂ, ਚਾਰ ਵੱਜ ਕੇ ਪੰਦਰਾਂ ਮਿੰਟ ਤੇ ਉਠਾਉਣਾ ਮੈਂ ਤੇ ਠੀਕ ਆ, ਤੇ ਰਾਤ ਨੂੰ ਪੈਂਦੇ ਦਸ ਵਜੇ ਬਾਈ।
ਹੂੰ
ਤੇ ਫਿਰ ਜਦੋਂ ਆਪਣੇ ਬੰਦੇ ਇੰਨੇ ਕੰਮ ਦਿੰਦੇ ਤੇ ਫਿਰ ਆਪਣੇ ਬੰਦੇ ਬਾਹਰ ਕਿਵੇਂ ਨਾ ਦਿਹਾੜੀ ਕਰਦੇ ਹੋਣਗੇ ਇੱਥੇ ਕੰਮ ਦਿਹਾੜੀ ਉਵੇਂ ਜੇ ਕਰੀਏ ਵੀਰੇ।
ਫਿਰ ਉੱਥੇ ਵੀ ਅਠਾਰਾਂ ਅਠਾਰਾਂ ਘੰਟੇ ਸ਼ਿਫਟ ਹੀ ਉੱਥੇ ਵੀ ਲਾਉਣੀ ਪੈਂਦੀ ਹੈ।
ਜਦੋਂ ਆਪਾਂ ਕਰਾਵਾਂਗੇ ਨਾ ਨੌਕਰਾਂ ਤੋਂ, ਫਿਰ ਪਤਾ ਲੱਗੂ ਬਾਹਰ ਕਿਵੇਂ ਕੰਮ ਕਰਨਾ ਪੈਂਦਾ।
ਹੂੰ ਹੂੰ
ਜੇ ਆਪਾਂ ਆਪਦੇ ਜਾ ਕੇ ਉਧਰ ਇੱਕ ਜਣਾ ਕਮਾਈ ਕਰਦਾ, ਦੂਜੇ ਬੰਦੇ ਨੂੰ ਭੇਜੀ ਗਿਆ, ਉਹ ਕੰਮ ਸੈੱਟ ਕਰਦਾ, ਪੰਜ ਦਸ ਸਾਲ ਵਿਚਾਰੇ ਨੇ ਉਹਨੇ ਮਿਹਨਤ ਵੱਧ ਕਰ ਲਈ, ਇੱਕ ਨੇ ਇੱਧਰ ਕਰ ਲਈ ਤਾਂ ਸੈੱਟ ਹੋ ਜਾਂਦੇ ਆ, ਪਰ ਬਾਹਰਲਾ ਪੈਸਾ ਇੱਧਰ ਆ ਜਾਈ, ਪਰ ਜੇ ਬਾਹਰ ਬੈਠਣ ਲੱਗੇ ਸਾਰੇ ਕੰਮ ਪੰਜਾਬ ਖਤਮ ਹੋ ਜਾਣਾ।
ਹੂੰ ਜੀ।
ਤੇ ਮੁੰਡਿਆਂ ਦੇ ਨਾਲ ਹੀ ਪੰਜਾਬ ਆ, ਜੇ ਮੁੰਡੇ ਨਾ ਰਹੇ, ਕੁੜੀਆਂ ਨਾ ਰਹੀਆਂ, ਫਿਰ ਪੰਜਾਬ 'ਚ ਵੀ ਕਿਹਨੇ ਰਹਿਣਾ ਬਈ?
ਹੂੰ।
ਇਹੀ ਆ ਟੈਨਸ਼ਨ ਤਾਂ ਇਹੀ ਹੁੰਦੀ ਹੈ ਵੀ ਇੱਥੇ ਕੋਈ ਪਾਣੀ ਪੂਣੀ ਕਿਤੇ ਨਹੀਂ ਜਾਂਦਾ। ਆ ਪੁਰਾਣੇ ਬਜ਼ੁਰਗ ਹੁੰਦੇ ਥੰਮਣ ਵਰਗੇ, ਛੋਟੇ ਛੋਟੇ ਹੁੰਦੇ ਸੀ, ਉਹ ਕਹਿੰਦੇ ਸੀ ਸਾਡੀ ਜਵਾਨੀ 'ਚ ਹੀ ਪਾਣੀ ਤਾਹਾਂ ਸੀਗਾ, ਸਾਡੀ ਜਵਾਨੀ ਜਵਾਨੀ ਥੱਲੇ ਜਾ ਵੜਿਆ ਜਮਾ, ਜਦੋਂ ਮਰਨ ਕਿਨਾਰੇ ਆਏ ਦੁਬਾਰੇ ਫੇਰ ਤਾਹਾਂ ਸੇਮ ਆ ਗਈ।
ਜੀ। ਹੂੰ।
ਠੀਕ ਆ, ਸੇਮਾ ਸੂਮਾ ਜਦੋਂ ਨੂੰ ਦੁਬਾਰੇ ਹੁਣ ਉਹ ਗੁਜ਼ਰੇ ਸੀਗੇ ਤਾਂ ਉਦੋਂ ਮੰਨ ਲਾ ਸੇਮਾ ਉਤਰ ਕੇ ਇੱਥੇ ਪੰਦਰਾਂ ਕੁ ਫੁੱਟ ਤੇ ਪਾਣੀ, ਵੀਹ ਫੁੱਟ ਤੇ ਟੋਆ ਕਰਨ ਲੱਗੇ ਸੀਗੇ ਲੋਕ।
ਹੂੰ।
ਉਹ ਟਾਈਮਾਂ 'ਚ ਉਹਨਾਂ ਦੀ ਡੈਥ ਜੀ ਹੋਈ ਵੀ ਸੀ। ਇਵੇਂ ਇੱਕ ਡੈਡੀ ਵਰਗੇ ਜਦੋਂ ਬੁੜਿਆਂ ਦੀ ਉਮਰ ਦੇ ਵਿੱਚ ਵੀ ਪਹਿਲਾਂ ਤਾਂ ਸੋਕੇ ਹੀ ਪੈ ਗਏ, ਠੀਕ ਹੈ, ਫਿਰ ਜਾ ਕੇ ਇੱਕਦਮ ਹੀ ਪਾਣੀ ਤਾਂ ਆ ਕੇ ਸੇਮ ਪੈਣ ਲੱਗ ਗਈ, ਫਿਰ ਪਾਣੀ ਦੇ ਲੈਵਲ ਹੌਲੀ ਹੌਲੀ ਘਟੀ ਗਏ, ਫਿਰ ਸੋਕਾ ਆਉਂਦਾ, ਫਿਰ ਸੇਮ ਪੈਂਦੀ ਹੈ। ਉਹ ਬੁੜੇ ਆਪ ਮਗਰਲੀਆਂ ਪੀੜ੍ਹੀਆਂ ਕਹੀ ਜਾਂਦੇ ਵੀ ਐਂ ਹੁੰਦੀ ਹੈ ਪਾਣੀ ਦੀ ਹੱਲ ਚੱਲ।
ਹੂੰ।
ਵਿਗਿਆਨੀ ਕਹਿੰਦੇ ਆ ਵੀ ਧਰਤੀ ਦੇ ਜਿੰਨਾ ਪਾਣੀ ਆ ਉਹਦੇ ਨਾਲੋਂ ਸੌ ਗੁਣਾ ਥੱਲੇ ਆ।
ਜੀ।
ਤਾਂ ਫਿਰ ਪਾਣੀ ਪੂਣੀ ਇਹ ਸਭ ਟੈਨਸ਼ਨ ਆ, ਇਹ ਤਾਂ ਲੋਕਾਂ ਨੂੰ ਕਿਸੇ ਪਾਸੇ ਰਝਾ ਕੇ ਪਾਸੇ ਆਸੇ ਛੱਟਣਾ। ਠੀਕ ਹੈ, ਇੱਥੇ ਬਥੇਰਾ ਕੁਛ ਪਿਆ। ਹਾਂ, ਇੰਨਾ ਕੁ ਚੀਜ਼ ਆ, ਜਿੰਨਾ ਕੁ ਫਾਲਤੂ ਵੇਸਟ ਚੀਜ਼ ਹੋਈ ਜਾਂਦੀ ਉਹਨੂੰ ਰੋਕੋ, ਹਨਾ।
ਤੇ ਲਾ।